ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੈਣੀ ਗੁਰਮੁੱਖ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਭੋਲੂ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਥੇ ਇੱਕ ਦੋ ਨਗ ਭੋਲੂ ਕੋਲ ਤਕਰੀਬਨ ਮਿਲਦੇ ਹੀ ਆ ਵੇਖਣ ਨੂੰ। ਅੱਜ ਵੀ ਚੰਗੀਆਂ ਵਹਿੜਾਂ ਟੌਪ ਕੁਆਲਿਟੀ ਦੀਆਂ ਲੈ ਕੇ ਆਇਆ। ਦੋ ਵਹਿੜਾਂ, ਦੋਵਾਂ ਦੀ ਡਿਟੇਲ ਕਰਦੇ ਆ ਸਾਂਝੀ, ਜੁੜੇ ਰਹੋ ਜੀ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਰਪਾ ਭਰਾ।
ਕਿਰਪਾ ਮਹਾਰਾਜ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ। ਹੋਰ ਠੀਕ ਠਾਕ ਪਰਿਵਾਰ?
ਆਨੰਦ ਵੱਜੇ ਆ ਜੀ।
ਅੱਛਾ।
ਐਡਰੈਸ ਕਰੀਏ ਕਰਾਂ ਨੋਟ ਜੀ।
ਪਿੰਡ ਭੈਣੀ ਗੁਰਮੁੱਖ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਆਵੇ ਦਿਆਲਪੁਰ ਦੇ ਨਾਲ ਹੀ ਆ, ਕਿਲੋਮੀਟਰ ਨਾਲ ਹੀ।
ਹੂੰ ਮੋਬਾਈਲ ਨੰਬਰ? ਹਾਂ, ਦਿਆਲਪੁਰੇ ਦੇ ਲਾਗੇ ਕੁਰਕ ਵਿੰਡ, ਸਬਾਜਪੁਰ ਦੇ ਤੇ ਉਹ ਭਿੱਖੀ ਵਿੰਡ ਬਿਲਕੁਲ ਲਾਗੇ ਲਾਗੇ ਹੀ ਆ, ਨੇੜੇ ਨੇੜੇ ਹੀ ਆ ਹਨਾ।
ਹਾਂਜੀ ਹਾਂਜੀ, ਲਾਗੇ ਲਾਗੇ ਹੀ ਆ। ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਸੀ ਦੋ ਸੱਤਰ ਇਕਵੰਜਾ ਤਿੰਨ ਸੌ ਇੱਕ।
ਹੂੰ ਠੀਕ ਹੈ। ਤੇ ਦੋ ਵਹਿੜਾਂ ਸੂਈਆਂ ਸਾਈਆਂ।
ਹਾਂਜੀ, ਸੂਈਆਂ ਸੂਈਆਂ।
ਇਹ ਜਿਹੜੀ ਪਹਿਲੇ ਨੰਬਰ ਵਾਲੀ ਵਹਿੜ ਆ, ਇਹਦਾ ਕਿੰਨਾ ਮੌਕੇ ਦਾ ਜਿਹੜਾ ਦੁੱਧ ਹੋਊਗਾ?
ਸੰਧੂ ਸਾਹਿਬ, ਦੁੱਧ ਮੌਕੇ ਵਾਲਾ ਇਸ ਟਾਈਮ ਹੋਊਗਾ ਪੰਦਰਾਂ ਸੋਲਾਂ ਕਿਲੋ, ਜਿਹੜਾ ਠੰਡਾ ਕਰਕੇ ਮਿਲ ਲੈਣਾ ਹੈ।
ਵਾਹ, ਅੱਛਾ, ਹਾਂਜੀ।
ਵਿਖਾਵਾ ਵੀਹ ਕਿਲੋਆਂ ਦਾ ਕਰੂਗੀ, ਜਿਹੜਾ ਠੰਡਾ ਦੁੱਧ ਪੰਦਰਾਂ ਸੋਲਾਂ ਕਿਲੋ ਹੋਊਗਾ ਇਸ ਟਾਈਮ।
ਤੇ ਸੂਆ
ਸੂਆ ਦੂਜਾ।
ਓਕੇ। ਤੋਰਾ
ਬਾਕੀ ਹੈਗੀ ਠੰਡੀ ਧੀਰੀ, ਕੋਈ ਉਹੋ ਜੀ ਗੱਲ ਨਹੀਂ, ਭਾਵੇਂ ਕੋਈ ਵੰਗਾ ਪਾਲੇ, ਭਾਵੇਂ ਕੋਈ ਬਿਨ ਵੰਗੇ ਤੋਂ ਚੋਲੇ।
ਵਾਹ ਵਾਹ, ਚਲੋ ਖੁੱਲ ਗਏ। ਪਹਿਲਾ ਮਾਲ ਫਿਰ ਗਿਆ ਟਿਕਟਾਂ ਕੋ,
ਮੈਂ ਨਾ ਸੰਧੂ ਸਾਹਿਬ ਪਾਉਣ ਦੀ ਦੇਰ ਆ, ਤੇ ਪੰਜ ਮਿੰਟ ਨਹੀਂ ਲੱਗੇ ਤੇ
ਉਹ ਤਾਂ ਤੀਜੇ ਤੀਜੇ ਥਾਂ ਵੇਖ ਗਿਆ ਨਾ।
ਤੀਜੇ ਤੀਜੇ ਥਾਂ, ਚੌਥੇ ਚੌਥੇ ਥਾਂ ਵੇਖ ਗਿਆ ਸੰਧੂ ਸਾਹਿਬ।
ਹਾਂ, ਜੈ ਜੀ
ਤੁਹਾਨੂੰ ਪਤਾ ਆਪਣਾ ਮਾਲ ਹੁੰਦਾ, ਭਾਅ ਸੂਤਰ ਦੇ ਹੁੰਦੇ ਆਪਣੇ।
ਜੈ ਜੀ ਜੈ ਜੀ, ਕੀ ਬਾਤ ਹੈ, ਬਹੁਤ ਸੋਹਣਾ ਸੱਜਣੋ। ਅਡਰ ਕੁਆਲਿਟੀ ਨੇ ਫਿਕਸ ਜੀ ਤਿਆਰ ਕੀਤੀ ਕਰਮ ਵਾਲੀ ਨੇ। ਥਣ ਥੁਣ ਵੀ ਬਹੁਤ ਸੋਹਣਾ ਲੱਗਾ ਤੇ ਹੂੰ ਸੋਹਣੀ ਆ।
ਹੈਗੀ ਗਰਲੈਂਡੋ ਹੀ ਆ ਕਿ ਨਹੀਂ?
ਲਿਓ ਲਿਓ,
ਥਣ ਮਈਆਂ ਵਾਲਾ ਲੱਗਾ ਕਿ ਨਹੀਂ ਗਾਂ ਨੂੰ?
ਵਾਕਈ ਕਮਾਲ ਹੀ ਹੋਈ ਪਈ ਥਣ ਵਾਲੀ ਹਨਾ। ਤੇ ਬੱਚਾ ਮੇਲ ਕਾਫ ਆ ਨਾ ਮਗਰ, ਬੱਚਾ ਮੇਲ ਕਾਫ ਆਇਆ।
ਹਾਂਜੀ ਹਾਂਜੀ, ਦਸ ਕੁ ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ।
ਤੇ ਹੁਣ ਮੌਕੇ ਦਾ ਦੁੱਧ ਪੱਕਾ ਕਿੰਨਾ ਦੱਸਿਆ ਜੀ?
ਮੈਂ ਨਾ ਸੰਧੂ ਸਾਹਿਬ, ਜੇ ਪੰਦਰਾਂ ਸੋਲਾਂ ਕਿਲੋ ਦੁੱਧ ਨਾ ਹੋਵੇ, ਕਿਸੇ ਭਰਾ ਨੇ ਦੂਰੋਂ ਆਉਣਾ ਹੋਵੇ ਨਾ, ਸਾਡੇ ਕੋਲ ਰਾਤ ਰਵੇ, ਦੋ ਟਾਈਮ ਗਾਂ ਚੋਵੇ, ਜੇ ਪੰਦਰਾਂ ਸੋਲਾਂ ਕਿਲੋ ਦੁੱਧ ਨਾ ਨਿਕਲੇ, ਉਹਨੂੰ ਖਰਚਾ ਜਿੰਨਾ ਲੱਗਾ ਉਹ ਦੇ ਕੇ ਘੱਲਾਂਗੇ।
ਹੂੰ ਹੂੰ ਓਕੇ। ਧਾਰਾਂ ਮਾਰਨੀਆਂ ਜੀ?
ਠੀਕ ਆ।
ਦੋ ਦੋ ਮਾਰਿਓ, ਜਾਰੀਆਂ ਨਾ ਮਾਰਿਓ, ਠੀਕ ਹੈ ਜੀ।
ਧਾਰਾਂ ਤੁਹਾਨੂੰ ਮਾਰ ਕੇ ਵਿਖਾਉਂਦੇ ਆ। ਹਾਂਜੀ,
ਦੋ ਦੋ ਚਾਰ ਚਾਰ ਧਾਰਾਂ ਕਢਵਾ ਦਿਓ ਜੀ। ਲਓ ਜੀ, ਸੱਜਣੋ, ਵੈੜ ਵੀ ਚੰਗੀ ਆ, ਥਣ ਲੇਵਾ ਵੀ ਚੰਗਾ ਤਿਆਰ ਕੀਤਾ, ਅਡਰ ਕੁਆਲਿਟੀ ਫਿਕਸ ਜੀ, ਤੇ ਰੋਗ ਰੋਗ ਦਾ ਮੋਟਾ ਥਣ ਆ। ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਆ ਪੱਕਾ, ਤੇ ਬਾਕੀ ਫਿਰ ਵੀ ਕੋਈ ਆਪਣੀ ਜਿਹੜੀ ਤਸੱਲੀ ਆ, ਨਰਕ ਪਰਖ ਉਹ ਜ਼ਰੂਰੀ ਆ ਕੇ ਕਰਨੀ ਹਨਾ।
ਮੈਂ ਨਾ ਸੰਧੂ ਸਾਹਿਬ ਇਹ ਨਹੀਂ ਆ ਕਿ ਕੋਈ ਭਰਾ ਆਊਗਾ ਤੇ ਵੇਖ ਕੇ ਮੁੜ ਜਾਊਗਾ, ਲੈ ਕੇ ਜਾਊਗਾ।
ਹੂੰ ਹੂੰ ਲੈ ਕੇ ਜਾਊਗਾ। ਹੂੰ ਥਣ ਬਹੁਤ ਸੋਹਣਾ ਸੱਜਣੋ ਜਿਹੜਾ ਤਿਆਰ ਕੀਤਾ ਵੈੜ ਨੇ।
ਲੋਕੀ ਇਹ ਤਾਂ ਤੁਹਾਨੂੰ ਪਤਾ ਬੱਛੇ ਬੁੱਛੇ ਤੇ ਕਰਾ ਦਿੰਦੇ ਉਹ ਜਦੋਂ।
ਹੂੰ ਵਾਹ ਵਾਹ, ਪਸਮਾ ਵੀ ਬੜਾ ਸੋਹਣਾ ਗੱਡਿਆ ਵੈੜ ਨੇ। ਬਾਕੀ ਟਾਈਮ ਅੰਦਾਜ਼ਾ ਲਾਇਓ ਕੋਈ ਕੋਈ ਗਿਆਰਾਂ ਸਾਢੇ ਗਿਆਰਾਂ ਦਾ ਸਮਾਂ ਆ। ਜਿਹੜੀ ਸ਼ਾਮ ਦੀ ਸੁਬਾਹ ਦੀ ਚਵਾਈ ਜਿਹੜੀ ਆ ਉਹ ਤਕਰੀਬਨ ਕਿੰਨੇ ਕੁ ਵਜੇ ਆਪਾਂ ਕਰ ਲਈਦੀ ਆ?
ਸੰਧੂ ਸਾਹਿਬ ਕਰ ਲਈ ਦੀ ਪੰਜ ਕੁ ਵਜੇ।
ਪੰਜ ਕੁ ਵਜੇ, ਠੀਕ ਆ। ਤੇ ਪੰਜ ਤੋਂ ਪੰਜ ਜਿਹੜੀ ਸੱਜਣੋਂ ਚਵਾਈ ਆ ਉਹ ਜਿਹੜੀ ਆ ਅੰਦਾਜ਼ਾ ਲਾ ਲਿਓ ਕਿੰਨੀ ਕੁ ਅਡਰ ਕੁਆਲਿਟੀ ਬਣਨੀ ਆ। ਚਵਾਈ ਬਹੁਤ ਹੈ ਵਾਕਿਆ ਹੀ, ਸ਼ੇਕ ਕਰਦੀ ਆ ਹਨਾ ਬਾਲਟੀ ਜੀ, ਮੋਟੀ ਮੋਟੀ ਧਾਰ ਆ। ਚਲੋ ਬਸ ਕਰੋ ਬਾਈ ਜੀ, ਬਾਈ ਜੀ ਬਸ ਕਰੋ।
ਇਹ ਥੋੜੀ ਆ ਕਿ ਕੋਈ ਆਖੂਗਾ ਕਿ ਜਾਂ ਗਾਂ ਨੂੰ ਚਵਾਈ ਗਏ ਆ ਤੇ ਜੂਨ
ਨਹੀਂ ਨਹੀਂ ਨਹੀਂ, ਚਵਾਈ ਬਹੁਤ ਸੋਹਣੀ ਲੱਗੀ ਕਰਮ ਵਾਲੀ ਨੂੰ, ਰੂਹ ਖੁਸ਼ ਕਰ ਦਿੰਦੀ ਚਵਾਈ ਹਨਾ, ਚੰਗੀ ਮੋਟੀ ਧਾਰ ਹੁੰਦੀ ਆ। ਬਸ ਕਰੋ।
ਹੈਗਾ ਵੀ ਗਰਮੀ ਦਾ ਤੋਹਫਾ ਹੀ ਆ।
ਹਾਂ, ਕ੍ਰੋਸ ਆ।
ਗਾਂ ਲੈ ਲੈ ਕੋਈ ਮੈਂ ਲੈ ਲੈ, ਇੱਕ ਬਰੋਬਰ ਹੀ ਆਏ।
ਹੂੰ
ਦੁੱਧ ਵੀ ਚਿੱਟਾ ਹੋਊ ਮਈਆਂ ਵਰਗਾ।
ਮਈਆਂ ਰੰਗ ਹਨਾ। ਕੀਮਤ ਬਾਈ ਫਿਰ ਕਿੰਨੀ ਕਰਤੀ ਆ?
ਕਿੰਗ ਸੰਧੂ ਸਾਹਿਬ ਨਾ ਕੋਈ ਪੈਂਹਠ ਤੇ ਨਾ ਕੋਈ ਸੱਠ, ਹਾਂ ਨਾ ਗਾਂ ਪੂਰੇ ਪਚਵੰਜਾ ਹਜ਼ਾਰ ਦੇ ਦਾਂਗੇ।
ਹੂੰ ਠੀਕ ਆ। ਕੋਈ ਪਿਆਰ ਮੁਹੱਬਤ ਹੋ ਜੂ?
ਇਹ ਇਹ ਚੋਂ ਕੋਈ ਛੋੜ ਛੱਪਾ ਹੀ ਹੋਊਗਾ, ਕੋਈ ਸੌ ਪੰਜਾਹ ਹੀ ਹੋਊਗਾ ਕਿ ਨਹੀਂ, ਹਜ਼ਾਰ ਦੋ ਹਜ਼ਾਰ ਧੱਕਾ, ਹਜ਼ਾਰ ਕਰ ਦਾਂਗੇ ਚੱਲ।
ਕਿੰਨਾ ਕੁ ਕਰ ਦਈਏ? ਕੋਈ ਹਜ਼ਾਰ ਦੋ ਹਜ਼ਾਰ ਕਰ ਦਈਏ? ਹਾਂਜੀ, ਚੁਰੰਜਾ, ਓਕੇ, ਚੁਰੰਜਾ ਹਜ਼ਾਰ ਦੀ ਦੇ ਦਿਓ, ਠੀਕ ਆ।
ਠੀਕ ਹੈ ਜੀ। ਹਾਂਜੀ
ਤੇ ਦੂਜੇ ਨੰਬਰ ਤੇ ਵੀ ਤਾਜੀ ਜਰਸੀ ਸੂਈ ਆ ਨਾ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ
ਹਾਂਜੀ ਕਾਲੀ। ਇਹਨੂੰ ਸੂਈ ਨੂੰ ਸੰਧੂ ਸਾਹਿਬ ਵੱਧ ਤੋਂ ਵੱਧ ਹਫ਼ਤਾ ਹੋਇਆ ਹੋਊਗਾ।
ਤੇ ਕਿੰਨਾ ਦੁੱਧ ਕੋਲ ਹੋਊਗਾ?
ਹੁਣ ਜਿਹੜਾ ਮੌਕੇ ਵਾਲਾ ਦੁੱਧ ਹੋਊਗਾ ਸਤਾਰਾਂ ਅਠਾਰਾਂ ਕਿਲੋ ਗਾਂ ਕੋਲ।
ਸਤਾਰਾਂ ਅਠਾਰਾਂ ਕਿਲੋ, ਦੂਜਾ ਸੂਆ।
ਇਹ ਨਹੀਂ ਆ ਕਿਸੇ ਭਰਾ ਨੇ ਦੂਰੋਂ ਆਉਣਾ ਹੋਵੇ, ਦੋ ਟਾਈਮ ਇੱਥੇ ਸਾਡੇ ਘਰ ਰਵੇ ਰਾਤ, ਜੇ ਗਾਂ ਥੱਲੇ ਦੁੱਧ ਸਤਾਰਾਂ ਅਠਾਰਾਂ ਕਿਲੋ ਨਾ ਨਿਕਲੇ, ਅਸੀਂ ਇਹਨੂੰ ਜਿੰਨਾ ਉਹਦਾ ਖਰਚਾ ਲੱਗਾ ਉਹ ਦੇ ਕੇ ਘੱਲਾਂਗੇ।
ਹਾਂ। ਹੂੰ ਹੂੰ ਵਾਹ ਵਾਹ।
ਇਹ ਨਹੀਂ ਆ ਦੱਸਾਂਗੇ ਕੋ ਤੇ ਨਿਕਲੂ ਕੋ। ਸੰਧੂ ਸਾਹਿਬ
ਨਹੀਂ ਨਹੀਂ, ਸਹੀ ਆ, ਤੁਹਾਡਾ ਮਾਲ ਵੀ ਉਸੇ ਵੇਲੇ ਇਸੇ ਕਰਕੇ ਵਿਕ ਜਾਂਦਾ, ਜਾਇਜ਼ ਕੀਮਤ ਹੁੰਦੀ ਆ, ਮਾਲ ਵੀ ਸੁਥਰਾ ਹੁੰਦਾ।
ਤੁਹਾਨੂੰ ਪਤਾ ਭਾਵੇਂ ਆਪਾਂ ਨਗ ਦੋ ਹੀ ਲਿਆਉਣੇ ਨਾ, ਆਪਾਂ ਲਿਆਉਣੇ ਨਰਕ ਪਰਖ ਕਰਕੇ ਹੀ ਤੋਹਫੇ ਹੀ ਆ।
ਹਾਂ, ਤੋਹਫਾ ਹੀ ਆ, ਤੋਹਫੇ ਹੀ ਆ ਹਨਾ। ਥਣ ਬੜਾ ਸੋਹਣਾ ਲੱਗਾ ਇਹਨੂੰ ਵੀ,
ਤੁਸੀਂ ਘੱਟੋ ਘੱਟ ਦਸ ਵਾਰੀ ਸਾਡੀ ਵਿਆਹ ਘਰੋਂ ਵੀਡੀਓ ਬਣਾਤੀ ਆ, ਤੇ ਜਦੋਂ ਆਪਾਂ ਵੀਡੀਓ ਪਾਉਣੇ ਨਾ ਪੰਜ ਮਿੰਟ ਵੀ ਨਹੀਂ ਲੱਗਦੇ।
ਬਣਾਤੀ ਆ ਜੀ। ਹੂੰ
ਪੂਰੀ ਵੱਡੀ ਵੈੜ ਆ ਸੰਧੂ ਸਾਹਿਬ, ਬੂਥੀ ਵੇਖ ਲੱਗੀ ਤੇ
ਹੂੰ ਬੂਥੀ ਬਹੁਤ ਸੋਹਣੀ, ਲਾਇਓ।
ਛਿੱਗੀ ਹੋਊ ਮੂੰਹ ਹੁਣ।
ਛੇ ਦੰਦ।
ਬਾਈ ਜੀ, ਕੀਮਤ ਕੀ ਕਰਤੀ?
ਕੀਮਤ ਸੰਧੂ ਸਾਹਿਬ ਨਾ ਕੋਈ ਪੈਂਹਠ ਨਾ ਕੋਈ ਸੱਤਰ, ਦੋ ਘੱਟ ਸੱਠ ਦੀ ਦੇ ਦਾਂਗੇ।
ਹੂੰ
ਆਣਾ
ਇਹ ਵੀ ਚੁਰੰਜਾ ਦੀ ਕਰ ਦਈਏ?
ਨਹੀਂ, ਚੁਰੰਜਾ ਧੱਕਾ ਨਹੀਂ, ਪੂਰੇ ਪਚਵੰਜਾ ਦੀ ਹਾਂ ਨਾ ਕਰ ਦਾਂਗੇ, ਪੂਰੇ ਪਚਵੰਜਾ ਦੀ ਯਸ ਨੂੰ।
ਕਰ ਦਈਏ ਬਾਈ। ਜੋੜਾ ਜਿਹੜਾ ਮਰਜ਼ੀ ਹੈ ਯਾਰ ਨਾ ਕੀ ਉਹਨਾਂ ਕਹਿੰਦਾ ਦੇ ਜਾ ਦੀ ਕੁਛ ਨਹੀਂ ਹੁੰਦਾ, ਜਾਣ ਦੋ।
ਯਾਰ ਨਾ ਬੜਾ ਕੋ ਹੋ ਜਾਂਦਾ ਜੀ।
ਚੱਲ ਇਹ ਜੋੜਾ ਇਕੱਠਾ ਹੀ ਚੁਰੰਜਾ ਚੁਰੰਜਾ ਹਜ਼ਾਰ ਦੀ ਸੱਜਣੋ।
ਠੀਕ ਹੈ ਸੰਧੂ ਸਾਹਿਬ, ਮੁੜ ਕੇ ਵੀ ਇਹ ਨਾ ਆਖੇ ਭਰਾ ਵੀ ਐ ਘੱਟ ਕਰ ਲਾ ਵੱਧ ਕਰ ਲਾ, ਉਹ ਭਰਾ ਆਪਾਂ ਨੂੰ ਫੋਨ ਲਾਵੇ ਜਿਹਨੇ ਲੈਣੀ ਆ।
ਹੂੰ ਓਕੇ ਸੱਜਣੋ, ਖਰੀਦਦਾਰੀ ਕਰਿਓ ਪਿੰਡ ਗੁਰਮੁਖ ਸਿੰਘ ਭੈਣੀ ਪਹੁੰਚ ਕੇ।
ਠੀਕ ਆ ਕਿ ਨਹੀਂ?
ਤੇ ਇਹਦੀਆਂ ਵੀ ਧਾਰਾਂ ਮਰਾਉਣੀਆਂ, ਮਰਵਾ ਦਿਓ, ਮਰਵਾ ਦਿਓ।
ਹਾਂਜੀ ਸੰਧੂ ਸਾਹਿਬ ਮਰਾਵਾਂਗੇ ਤੇ
ਤੇ ਜਿਹੜੇ ਧਾਰਾਂ ਦੇ ਵਿੱਚ ਤਕਰੀਬਨ ਪਤਾ ਲੱਗ ਜਾਂਦਾ ਸਾਰਾ, ਤਸੱਲੀ ਹੋ ਜਾਂਦੀ ਸੱਜਣੋ। ਤੇ ਲਓ ਜੀ, ਚਵਾਈ ਸੱਜਣੋ ਚੰਗੀ ਇਹਦੀ ਬਾਈ ਕਹਿੰਦਾ, ਤੇ ਗੋਲ ਧਾਰ ਹੈ ਬਿਲਕੁਲ, ਹਨਾ, ਬਿਲਕੁਲ ਮੋਟੀ ਮੋਟੀ ਧਾਰ ਆਉਂਦੀ ਸੱਜਣੋ। ਤੁਸੀਂ ਆ ਵੇਖ ਸਕਦੇ ਕਿੱਡੀ ਮੋਟੀ ਧਾਰ ਆਉਂਦੀ ਇਹਦੀ।
ਪੂਰਾ ਥਣ ਹੱਥ 'ਚ ਆਉਣਾ, ਇਹ ਨਹੀਂ ਆ ਕਿ ਥਣ ਨਿੱਕਾ ਹੋਊਗਾ ਨਾ।
ਹਾਂ, ਨਹੀਂ ਥਣ ਪੂਰਾ ਮੁੱਠੀ ਵਾਲਾ ਥਣ ਆ। ਬਸ ਕਰੋ, ਚਿੱਤ ਤੇ ਕਰਦਾ ਜਿਵੇਂ ਚੋਈਏ ਸੱਜਣੋ, ਪੂਰਾ ਮੁੱਠੀ ਦੇ ਵਿੱਚ ਥਣ ਆਉਂਦਾ। ਲਓ ਜੀ।
ਜਿਹੜਾ ਭਰਾ ਲੈ ਜਾਊਗਾ ਨਾ ਵੀਹ ਕਿਲੋ ਦੁੱਧ ਹੁਣ ਗਰਮੀ 'ਚ ਦਊਗੀ।
ਹੂੰ ਲਓ ਜੀ, ਲਓ ਸੱਜਣੋ, ਚੰਗੀ ਆ, ਸਤਾਰਾਂ ਅਠਾਰਾਂ ਕਿਲੋ ਜਿਹੜਾ ਦੁੱਧ ਭਾਂਡੇ 'ਚ ਚਵਾ ਰਹੀ ਆ। ਖਰੀਦਦਾਰੀ ਕਰਿਓ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।